ਕਿਉਂਕਿ ਸਾਧ ਸੰਗਤ ਜੀ, ਜਿਹੜੀ ਆਪਣੀ ਧਰਤੀ ਹੁੰਦੀ ਹੈ ਨਾ, ਕਿੰਨੇ ਅਸੀਂ ਬਾਹਰ ਆ ਗਏ ਆਂ, ਕਿੰਨੇ ਸਾਡੇ ਕੋਲ ਪਦਾਰਥ ਸੁੱਖ ਵੀ ਆ ਗਏ ਹੈ, ਪਰ ਸਾਡੇ ਮਨ ਦੇ ਅੰਦਰ ਉਸ ਦੀ ਪ੍ਰੀਤ ਤੇ ਖਿੱਚ ਨਹੀਂ ਜਾਂਦੀ। ਜਿਵੇਂ ਬਸੰਤ ਰੁੱਤ ਦਾ ਜ਼ਿਕਰ ਕੀਤਾ ਨਾ, ਸਾਨੂੰ ਆਪਣਾ ਬਚਪਨ ਚੇਤੇ ਆਉਂਦਾ ਹੈ, ਖਿੜੇ ਹੋਏ ਫੁੱਲ ਦਿਸਦੇ ਹੈ। ਬਸੰਤ ਰੁੱਤ ਵਿੱਚ ਦੇਸ਼ ਦੀ ਧਰਤੀ ਤੇ ਉਹ ਖੁਸ਼ੀ ਤੇ ਖੇੜਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਉੱਠਦੀਆਂ ਹੋਈਆਂ ਕੀਰਤਨ ਦੀਆਂ ਧੁਨਾਂ, ਸਤਿਗੁਰਾਂ ਜੀ ਦੇ ਪਾਵਨ ਅਸਥਾਨ, ਸਾਡੀ ਉਹ ਪਵਿੱਤਰ ਧਰਤੀ, ਉਥੋਂ ਦੀ ਉਹ ਖੁਸ਼ਬੂ, ਸਾਧ ਸੰਗਤ ਜੀ, ਇਹ ਦਿਲਾਂ ਵਿੱਚੋਂ ਕਦੇ ਜਾ ਨਹੀਂ ਸਕਦੀ। ਮਜਬੂਰੀ ਖਾਤਰ ਜ਼ਿੰਦਗੀ ਦੇ ਵਿੱਚ ਜੀਆਂ ਨੂੰ ਸਮਝੌਤਾ ਕਰਨਾ ਪੈਂਦਾ ਏ, ਪਰ ਆਪਣੀ ਸਰਜ਼ਮੀਂ, ਆਪਣੀ ਧਰਤੀ ਕਦੇ ਭੁੱਲਦੀ ਨਹੀਂ। ਜਿਨ੍ਹਾਂ ਨੂੰ ਭੁੱਲ ਜਾਂਦੀ ਹੈ, ਉਹ ਸਦੀਆਂ ਤੱਕ ਗੁਲਾਮ ਹੋ ਜਾਂਦੇ ਹੈ।